ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲਾ ਛੱਡਣ ਦੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ 31ਵਾਂ ਦਸ਼ਮੇਸ਼ ਅਲੌਕਿਕ ਪੈਦਲ ਮਾਰਚ, ਜੋ ਕਿ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਇਸ ਦੀ ਆਰੰਭਤਾ ਕੀਤੀ ਗਈ। ਪਹਿਲਾਂ ਪਹਿਲਾਂ ਇਹ 93 94 ਦੇ ਵਿੱਚ ਜਦੋਂ ਇਹ ਆਰੰਭਤਾ ਹੋਈ, ਉਦੋਂ ਐਮਰਜੈਂਸੀ ਦੇ ਦੌਰਾਨ ਜਥੇਦਾਰ ਤਲਵੰਡੀ ਸਾਹਿਬ ਤੇ ਜਥੇਦਾਰ ਟੌਹੜਾ ਸਾਹਿਬ ਦੇ ਸਹਿਯੋਗ ਨਾਲ ਬਾਬਾ ਜੀ ਨੇ ਉੱਥੋਂ ਨਗਰ ਕੀਰਤਨ ਲੈ ਕੇ ਆਂਦਾ, ਕਿਉਂਕਿ ਬਾਬਾ ਜੀ ਨੂੰ ਪ੍ਰਸ਼ਾਸਨ ਨੇ ਮਨ੍ਹਾ ਕਰਤਾ ਸੀ ਨਗਰ ਕੀਰਤਨ ਲਿਆਉਣ ਨੂੰ, ਪਰ ਤਲਵੰਡੀ ਸਾਹਿਬ ਤੇ ਟੌਹੜਾ ਸਾਹਿਬ ਨੇ ਸਹਿਯੋਗ ਦਿੱਤਾ ਤੇ ਉਸੇ ਤਰ੍ਹਾਂ ਫਿਰ ਉਹ ਦਿਨ ਤੋਂ ਲਾ ਕੇ ਅੱਜ ਤੱਕ ਇਹ ਦਸ਼ਮੇਸ਼ ਪੈਦਲ ਮਾਰਚ ਹਰ ਸਾਲ ਹੀ, ਆਏ ਸਾਲ ਹੋਰ, ਆਏ ਸਾਲ ਹੋਰ ਸੰਗਤਾਂ ਦਾ ਸਹਿਯੋਗ ਮਿਲਦਾ ਰਿਹਾ। ਅੱਜ ਅਨੰਦਪੁਰ ਸਾਹਿਬ ਤੋਂ ਜਦੋਂ ਪਿਛਲੇ 15 ਸਾਲਾਂ ਤੋਂ ਅਨੰਦਪੁਰ ਸਾਹਿਬ ਤੋਂ ਜਦੋਂ ਰਵਾਨਗੀ ਹੁੰਦੀ ਆ, ਸੰਗਤਾਂ ਦਾ ਹੜ੍ਹ ਆਇਆ ਹੁੰਦਾ, ਫਿਰ ਸਾਨੂੰ ਜਿੱਥੇ ਜਿੱਥੇ ਵੀ ਗੋਬਿੰਦ ਮਾਰਗ ਤੇ ਸਥਾਨ ਬਾਬਾ ਜੀ ਦੇ, ਦਸਵੇਂ ਪਾਤਸ਼ਾਹ ਜੀ ਦੇ ਗੁਰੂ ਘਰ ਬਣੇ ਆ, ਉਹਨਾਂ ਸਥਾਨਾਂ ਤੇ ਅਸੀਂ ਰੁਕਦੇ ਆਉਂਦੇ ਆ ਔਰ ਉਹਨਾਂ ਸਥਾਨਾਂ ਤੋਂ ਦੀ ਆਉਂਦੇ ਹੋਏ ਸੰਗਤ ਇੰਨਾ ਪ੍ਰੇਮ ਦਿੰਦੀ ਆ, ਹਰ ਸਥਾਨ ਤੇ, ਹਰ ਪੜਾਅ ਤੇ ਕੋਈ ਬਾਕੀ ਨਹੀਂ ਛੱਡਦੀ। ਲੰਗਰਾਂ ਦੀ ਸੇਵਾ, ਡੀਜ਼ਲ ਦੀ ਸੇਵਾ, ਹੋਰ ਵੀ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ ਨੇ। ਰਾਤ ਨੂੰ ਸਾਨੂੰ 2:30 3 ਵੱਜ ਜਾਂਦੇ ਆ, ਪਰ ਸੰਗਤਾਂ ਦਾ ਸਹਿਯੋਗ ਸਾਨੂੰ ਅੱਗੇ ਨਹੀਂ ਜਾਣ ਦਿੰਦਾ। ਇਸ ਦੇ ਵਿੱਚ ਹਾਥੀ, ਘੋੜੇ, ਊਂਠ, ਪੰਜ ਪਿਆਰੇ ਸਿੰਘ ਨੰਗੇ ਪੈਰੀਂ, ਨਿਸ਼ਾਨਚੀ ਸਿੰਘ ਨੰਗੇ ਪੈਰੀਂ, ਅਨੰਦਪੁਰ ਸਾਹਿਬ ਤੋਂ ਲਾ ਕੇ ਜਿੰਨਾ ਵਹੀਰ ਆ ਨਗਰ ਕੀਰਤਨ ਦੇ ਨਾਲ ਜਿੰਨੇ ਵੀ ਸੇਵਾਦਾਰ ਆ, ਸਾਰੇ ਨੰਗੇ ਪੈਰੀਂ ਆਉਂਦੇ ਆ। ਪਿੱਛੇ ਪਾਲਕੀਆਂ ਤੇ ਉਸੇ ਤਰ੍ਹਾਂ ਚਿੱਤਰ ਸੁਸ਼ੋਭਿਤ ਕੀਤੇ ਵੇ ਆ। ਜਿਹੜਾ ਜਿਹੜਾ ਵਾਕਿਆ ਜਿੱਥੇ ਜਿੱਥੇ ਜਿਵੇਂ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਲੈ ਕੇ ਆਵੇ, ਉਹ ਵੀ ਚਿੱਤਰ ਬਣਾਏ ਹੋਏ ਆ। ਸਰਸਾ ਨਦੀ ਪਾਰ ਕਰਦੇ ਹੋਏ ਜਿਵੇਂ ਜਿਵੇਂ ਵੀ ਜਿੱਥੇ ਜਿੱਥੇ ਵੀ ਜੋ ਵਾਕਿਆ ਹੋਇਆ, ਉਹ ਉਸੇ ਤਰ੍ਹਾਂ ਪਾਲਕੀਆਂ ਤੇ ਚਿੱਤਰ ਦੇ ਰੂਪ ਵਿੱਚ ਵੀ ਪ੍ਰਸ਼ਾਦਿਤ ਸੁਸ਼ੋਭਿਤ ਕੀਤਾ ਹੋਇਆ ਵਾ। ਤੇ ਇਹ ਦਸ਼ਮੇਸ਼ ਪੈਦਲ ਮਾਰਚ ਬਾਬਾ ਜੀ ਦਾ ਇਹੀ ਉਪਰਾਲਾ ਸੀ, ਜੋ ਸਿੱਖ ਇਤਿਹਾਸ ਆਪਣਾ ਭਾਈ ਆਪਾਂ ਵਿਸਰਦਾ ਜਾ ਰਿਹਾ, ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਨੂੰ ਆਪਾਂ ਸਿੱਖ ਇਤਿਹਾਸ ਦੇ ਨਾਲ ਜੋੜੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਜੋ ਵੀ ਨੌਜਵਾਨ ਪੀੜ੍ਹੀ ਆ, ਦਾੜ੍ਹਾ ਕੇਸ ਰੱਖਣ ਤੇ ਸਿੱਖੀ ਦੇ ਨਾਲ ਜੁੜਨ।
ਤੇ ਸਿੱਖੀ, ਆਪਾਂ ਸਾਰੇ ਸਿੱਖੀ ਦੇ ਨਾਲ ਜੁੜੀਏ ਤਾਂ ਹੀ ਦਸਵੇਂ ਪਾਤਸ਼ਾਹ ਨੇ ਜੋ ਸਿੱਖ ਕੌਮ ਦੀ ਖਾਤਰ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਆਪਾਂ ਮੁੱਲ ਮੋੜ ਸਕਦੇ ਹਾਂ। ਇੰਨਾ ਹੀ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਆ।